ਗਿਆ ਤੇ ਮੈਂ ਇੱਥੇ ਜਦੋਂ ਆ ਕੇ ਦੇਖਿਆ, ਉਹਦੀਆਂ ਲੱਤਾਂ ਕੱਟ ਚੁੱਕੀਆਂ ਨੇ ਡਰਾਈਵਰ ਦੀਆਂ, ਲੱਤਾਂ ਉਹਦੀਆਂ ਸੁਨਾਮ ਪਈਆਂ। ਫਿਰ ਉਹਨੂੰ ਭੱਜ ਨੱਠ ਕਰਕੇ ਉਹਨੂੰ ਪਟਿਆਲੇ ਭੇਜਿਆ ਗਿਆ। ਪਟਿਆਲੇ ਉਹਦੀ ਡੈਥ ਹੋ ਗਈ। ਉਸ ਨੇ ਇਹ ਗੱਲ ਕਹੀ ਵੀ ਇੱਕ ਫੈਮਿਲੀ ਦੀ ਕਾਰ ਆ ਰਹੀ ਸੀ ਤੇ ਜੇ ਮੈਂ ਗੱਡੀ ਕਰਦਾ ਤਾਂ ਸ਼ਾਇਦ ਉਹ ਫੈਮਿਲੀ ਐਕਸਪਾਇਰ ਹੋ ਜਾਂਦੀ, ਪਰ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਉਹ ਬੰਦਾ ਆਪ ਮਰ ਗਿਆ।
ਕੀ ਨਾਮ ਹੈ ਜੀ ਆਪਣਾ?
ਮੈਂ ਮੰਗਲ ਸਿੰਘ ਜੱਜ ਮੇਰਾ ਨਾਮ ਜੀ। ਮੈਂ ਸੁਨਾਮ ਤੋਂ, ਇੱਥੋਂ ਆਨੰਦ ਵਿਹਾਰ ਕਲੋਨੀ ਦੇ ਸਾਹਮਣੇ ਤੋਂ, ਗੁੱਗਾ ਮਾੜੀ ਰੋਡ ਮੇਰੀ ਰੈਜ਼ੀਡੈਂਸ ਹੈ।
ਹਾਂਜੀ।
ਇਹ ਜਿਹੜਾ ਵਾਕਾ ਹੋਇਆ, ਇਹ ਰਾਤ ਕੋਈ ਸਮਥਿੰਗ 11 ਵਜੇ ਦੇ ਦੌਰਾਨ ਹੋਇਆ। ਮੈਂ ਉਸ ਮਿਲ 'ਚ ਵੀ ਮੁਲਾਜ਼ਮ ਹਾਂ, ਇਹ ਸਾਡਾ ਡਰਾਈਵਰ ਸੀ ਤੇ ਮੈਨੂੰ ਇਹ 1:30 ਵਜੇ ਪਤਾ ਲੱਗਿਆ ਤੇ ਮੈਂ ਇੱਥੇ ਜਦੋਂ ਆ ਕੇ ਦੇਖਿਆ, ਉਹਦੀਆਂ ਲੱਤਾਂ ਕੱਟ ਚੁੱਕੀਆਂ ਨੇ ਡਰਾਈਵਰ ਦੀਆਂ, ਲੱਤਾਂ ਉਹਦੀਆਂ ਸੁਨਾਮ ਪਈਆਂ। ਫਿਰ ਉਹਨੂੰ ਭੱਜ ਨੱਠ ਕਰਕੇ ਉਹਨੂੰ ਪਟਿਆਲੇ ਭੇਜਿਆ ਗਿਆ। ਪਟਿਆਲੇ ਉਹਦੀ ਡੈਥ ਹੋ ਗਈ।
ਠੀਕ ਹੈ ਜੀ।
ਸੋ ਮੇਰਾ ਇਹ ਕਹਿਣਾ ਵੀ ਦੇਖੋ, ਉਹ ਤੇ ਐਕਸਪਾਇਰ ਹੋ ਗਿਆ। ਪਹਿਲੀ ਗੱਲ ਤਾਂ ਸਾਡਾ ਪ੍ਰਸ਼ਾਸਨ, ਪੰਜਾਬ ਗਵਰਨਮੈਂਟ, ਸੈਂਟਰ ਗਵਰਨਮੈਂਟ, ਅਸੀਂ ਕਹਿਣਾ ਚਾਹੁੰਦੇ, ਜਦੋਂ ਹਰ ਬੰਦਾ ਸਵੇਰੇ ਉੱਠਦਾ ਤਾਂ ਉਹ ਟੈਕਸ ਪੇਬਲ ਹੈ। ਜਦੋਂ ਅਸੀਂ ਟੈਕਸ ਦਿੰਦੇ ਹਾਂ ਤਾਂ ਸਾਡੀਆਂ ਉਹ ਗਵਰਨਮੈਂਟਾਂ ਅੱਜ ਸਾਡੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਹਰ ਬੰਦੇ ਦੀਆਂ। ਇਹ ਐਕਸੀਡੈਂਟ ਹੁੰਦੇ ਕਿਉਂ ਨੇ? ਇਹ ਪੁਲ ਬਹੁਤ ਛੋਟਾ ਹੈ ਜੀ। ਪਹਿਲਾਂ ਵੀ ਵਾਕਏ ਦੋ ਤਿੰਨ ਹੋਏ ਨੇ ਤੇ ਦੁਨੀਆ ਨੇ ਪਹਿਲਾਂ ਸਾਡੇ ਸੁਨਾਮ ਦੇ ਲੋਕਾਂ ਨੇ ਇਹਦੇ ਪ੍ਰਸ਼ਾਸਨ ਨੂੰ ਅਪੀਲ ਦਲੀਲ ਕੀਤੀ ਤੇ ਇਸ ਤੇ ਕੋਈ ਸੁਣਵਾਈ ਨਹੀਂ ਹੈਗੀ। ਸਾਨੂੰ ਇਸ ਜਿਹੜੀ ਇਹ ਡੈਥ ਹੋਈ ਹੈ, ਪੁਲਿਸ ਪ੍ਰਸ਼ਾਸਨ ਨੇ ਸਾਨੂੰ ਬੜੀ ਮਦਦ ਕੀਤੀ, ਉਹਨੇ ਬਹੁਤ ਸਹਿਯੋਗ ਕੀਤਾ। ਉਹਦੀ ਡੈਥ ਬੋਡੀ ਨੂੰ ਕੱਢਿਆ, ਪਰ ਉਹਦੀਆਂ ਲੱਤਾਂ ਜਦੋਂ ਕੱਟ ਚੁੱਕੀਆਂ, ਉਹਨੂੰ ਜਦੋਂ ਪਤਾ ਲੱਗਿਆ, ਪਹਿਲਾਂ ਸਹੀ ਸੀ। ਇਹ ਐਕਸੀਡੈਂਟ ਲੋਕਾਂ ਦੇ ਦੱਸਣ ਮੁਤਾਬਕ ਜੋ, ਕਿਉਂਕਿ ਮੈਂ ਲੇਟ ਆਉਣ ਕਰਕੇ ਮੈਨੂੰ ਜਿੰਨਾ ਕੁ ਪਤਾ ਲੱਗਿਆ, ਲੋਕਾਂ ਨੇ ਜੋ ਗੱਲ ਕਹੀ ਵੀ ਉਸ ਨੇ ਇਹ ਗੱਲ ਕਹੀ ਵੀ ਇੱਕ ਫੈਮਿਲੀ ਦੀ ਕਾਰ ਆ ਰਹੀ ਸੀ ਤੇ ਜੇ ਮੈਂ ਗੱਡੀ ਕਰਦਾ ਤਾਂ ਸ਼ਾਇਦ ਉਹ ਫੈਮਿਲੀ ਐਕਸਪਾਇਰ ਹੋ ਜਾਂਦੀ, ਪਰ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਉਹ ਬੰਦਾ ਆਪ ਮਰ ਗਿਆ। ਅਸੀਂ ਇਹ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਦੁੱਖ ਦੇ ਕੇਸ ਨੇ, ਨਿੱਕੇ ਨਿੱਕੇ ਤੇ ਦੋ ਬੱਚੇ ਆ ਜੀ, ਇੱਕ ਲੜਕੀ ਇੱਕ ਲੜਕਾ, 3 ਕੁ ਸਾਲ 2.5 ਸਾਲ ਦੀ ਉਹਨਾਂ ਦੀ ਉਮਰ ਹੈ। ਮੈਂ ਰਾਈਸ ਟੇਲਰ EMPLOYEES ਦਾ ਪ੍ਰਧਾਨ ਹਾਂ। ਵੀ ਇਹੋ ਜਿਹੇ ਜਿਹੜੇ ਹਾਦਸੇ ਹੁੰਦੇ ਆ ਜਾਂ ਕੋਈ ਬੀਮਾ ਕਲੇਮ ਹੈ, ਉਹਦੇ ਜਿਹੜੇ ਬੱਚੇ ਵਾਰਸ ਨਿੱਕੇ ਨਿੱਕੇ ਬੱਚੇ ਨੇ, ਉਹਨੂੰ ਗਵਰਨਮੈਂਟ ਕੋਈ ਇਸ ਤਰ੍ਹਾਂ ਦੀ ਸਹੂਲਤ ਉਹਨੂੰ ਮਿਲਣੀ ਚਾਹੀਦੀ ਹੈ। ਕਿਉਂਕਿ ਜਿਹੜਾ ਡਰਾਈਵਰ ਦੀ ਉਮਰ 35 ਕੁ ਸਾਲ ਦੀ ਉਮਰ ਸੀ ਸਾਰੀ।
ਡਰਾਈਵਰ ਦੀ ਉਮਰ ਕਿੰਨੀ ਕੁ ਸੀ ਜੀ? ਕੀ ਨਾਮ ਸੀਗਾ ਜੀ?
ਉਹਦਾ ਨਾਮ ਕਾਕਾ ਸਿੰਘ ਸੀ, ਕਹਿੰਦੇ ਨਿੱਕਾ ਸਿੰਘ ਸੀ ਉਹਦਾ ਨਾਮ, ਨਿੱਕਾ ਸਿੰਘ।
ਨਿੱਕਾ ਸਿੰਘ ਜੀ, ਠੀਕ ਹੈ ਜੀ।
ਹਾਂ, ਕੋਈ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਜਿਹੜਾ ਪੁਲ ਹੈ ਇਹਦੀ ਕੋਈ ਬੰਦੋਬਸਤ ਕੀਤਾ ਜਾਵੇ, ਕਿਉਂਕਿ ਆਹ ਦੇਖੋ ਹੁਣ ਵੀ ਮੌਜੂਦਾ ਹਾਲਾਤ ਐਸੇ ਨੇ, ਇੱਥੇ ਟ੍ਰੈਫਿਕ ਬੱਸ ਸਟੈਂਡ ਅੰਦਰ ਬਣਨ ਕਰਕੇ ਬਹੁਤ ਜ਼ਿਆਦਾ ਭੀੜ ਲੱਗੀ ਰਹਿੰਦੀ ਹੈ। ਇਹ ਹਾਦਸੇ ਫਿਰ ਵੀ ਹੁੰਦੇ ਰਹਿਣਗੇ। ਪ੍ਰਸ਼ਾਸਨ ਨੂੰ, ਸਾਡਾ ਮਿਨਿਸਟਰ ਸਾਹਿਬ ਆ, ਵਧੀਆ ਚੰਗੇ ਬੰਦੇ ਆ, ਉਹਨਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ ਵੀ ਉਹ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਬਹੁਤ ਛੇਤੀ ਤੋਂ ਛੇਤੀ ਧਿਆਨ ਦੇਣ ਤਾਂ ਕਿ ਕਿਸੇ ਦੀ ਉਹਦੇ ਘਰੇ ਕੋਈ ਕਮਾਉਣ ਵਾਲੀ ਡਰਾਈਵਰ ਹੈ ਵਿਚਾਰਾ, 12-13 ਹਜ਼ਾਰ ਰੁਪਏ ਤਨਖਾਹ ਲੈਂਦਾ, ਉਹਦੇ ਨਾਲ ਕੀ ਬਣਦਾ?
ਮ੍ਰਿਤਕ ਦੇ ਘਰੇ ਕਮਾਉਣ ਵਾਲਾ ਹੋਰ ਕੋਈ ਹੈਗਾ ਸੀ?
ਸੋ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੀ ਜਿੰਨੀ ਕੁ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਗਰੀਬ ਹੈ, ਕੋਈ ਜ਼ਿਆਦਾ ਵਿਚਾਰੇ ਕੋਲੇ ਹੈ ਨਹੀਂ ਸੋਰਸ।